ਭਾਈ ਜਗਤਾਰ ਸਿੰਘ ਜੀ ਹਵਾਰਾ ਨੇ, ਮੈਨੂੰ ਯਾਦ ਆ ਰਿਹਾ ਕਿ ਜਿਸ ਵੇਲੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਲੱਖਾਂ ਸੰਗਤਾਂ ਦਾ ਜਿਹੜਾ ਇਕੱਠ ਸੀ, ਉਸ ਵੇਲੇ ਵੀ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਦਾ ਜਿਹੜਾ ਸੁਨੇਹਾ ਉਹ ਸਟੇਜ ਤੋਂ ਦਾਸ ਨੇ ਪੜ੍ਹਿਆ ਸੀ। ਤੇ ਇਸ ਵਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਨੇ ਇਹ ਜ਼ਿੰਮੇਵਾਰੀ ਫੇਰ ਲਾਈ ਹੈ ਕਿ ਜਿਹੜਾ 15 ਤਰੀਕ ਨੂੰ ਜਿਹੜਾ ਸਮਾਗਮ ਚੌਂਕੀ ਮਾਨ ਦੇ ਵਿੱਚ ਹੋ ਰਿਹਾ, ਉੱਥੇ ਜਾ ਕੇ ਇਹ ਜਿਹੜੇ ਦਿਲੀ ਵਲਵਲੇ ਨੇ, ਇਹ ਕੌਮ ਨਾਲ ਇਹ ਸਾਂਝੇ ਕਰਨੇ ਆ। ਤੇ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂ ਕਿ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਉਹ ਮਹਾਨ ਸ਼ਖਸੀਅਤ ਹੈ ਜਿਹੜੀ ਤਕਰੀਬਨ 12-13 ਸਾਲ ਦੀ ਉਮਰ ਤੋਂ ਕੌਮ ਦੀ ਸੇਵਾ ਦੇ ਵਿੱਚ ਲੱਕ ਬੰਨ੍ਹ ਕੇ ਜਿਹੜਾ ਉਹ ਤੁਰੇ ਹੋਏ ਨੇ। ਲੰਮਾ ਸਮਾਂ ਰੂਪੋਸ਼ ਰਹਿ ਕੇ ਉਹਨਾਂ ਨੇ ਕੌਮ ਦੀ ਸੇਵਾ ਕੀਤੀ ਤੇ ਕੌਮ ਦਾ ਘਾਣ ਕਰਨ ਵਾਲੇ ਬੁੱਚੜ, ਬੇਅੰਤੇ ਬੁੱਚੜ ਨੂੰ ਗੱਡੀ ਚੜ੍ਹਾਉਣ ਦੇ ਵਿੱਚ ਹਿੰਦੁਸਤਾਨ ਦੀਆਂ ਏਜੰਸੀਆਂ ਜਿਹੜੀਆਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਮਾਸਟਰਮਾਈਂਡ ਜਿਹੜਾ ਉਹ ਦੱਸਦੀਆਂ। ਤੇ ਭਾਈ ਜਗਤਾਰ ਸਿੰਘ ਹਵਾਰਾ ਅਜਿਹੀ ਸ਼ਖਸੀਅਤ ਹੈ ਕਿ ਜਦੋਂ ਜਲੰਧਰ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇੱਕਦਮ ਜਦੋਂ ਉਹਨਾਂ ਨੇ ਵੇਖਿਆ ਕਿ ਪੁਲਿਸ ਦੇ ਕਾਬੂ ਵਿੱਚ ਜਿਹੜਾ ਆਉਣ ਤੋਂ ਬਾਅਦ ਉਹਨਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਨੇ ਸਾਇਆਨਾਈਡ ਦਾ ਕੈਪਸੂਲ ਜਿਹੜਾ ਸੀਗਾ ਉਹ ਜੇਬ ਦੇ ਵਿੱਚੋਂ ਕੱਢ ਕੇ ਆਪਣੇ ਮੂੰਹ ਦੇ ਵਿੱਚ ਪਾ ਲਿਆ। ਪਰ ਉਹ ਕਹਿੰਦੇ ਆ ਕਿ ਸ਼ਾਇਦ ਗੁਰੂ ਸਾਹਿਬਾਨ ਨੇ ਸੇਵਾ ਲੈਣੀ ਸੀ, ਇਸ ਕਰਕੇ ਉਹ ਸਾਇਆਨਾਈਡ ਜਿਹੜਾ ਉਹਦਾ ਕੋਈ ਅਸਰ ਨਹੀਂ ਹੋਇਆ। ਉਹਨਾਂ ਨੇ ਆਪਣੀ ਜ਼ੁਬਾਨ ਜਿਹੜੀ ਆ ਉਹ ਵੀ ਟੁੱਕ ਲਈ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਜੇ ਸਾਇਆਨਾਈਡ ਅਸਰ ਨਾ ਕਰੇ ਤੇ ਆਪਣੀ ਜ਼ੁਬਾਨ ਨੂੰ ਥੋੜ੍ਹਾ ਜਿਹਾ ਟੁੱਕ ਲੈਣਾ ਚਾਹੀਦਾ ਤੇ ਉਹ ਅਸਰ ਕਰਦੀ ਹੈ। ਪਰ ਇਹਦੇ ਨਾਲ ਵੀ ਜਿਹੜਾ ਕਿ ਉਹ ਸਾਇਆਨਾਈਡ ਨੇ ਅਸਰ ਨਹੀਂ ਕੀਤਾ। ਤੇ ਉਸ ਤੋਂ ਬਾਅਦ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਨੇ ਇਹ ਮਹਿਸੂਸ ਕਰ ਲਿਆ ਕਿ ਗੁਰੂ ਸਾਹਿਬ ਦੀ ਰਜ਼ਾ ਹੈ ਕਿ ਅਜੇ ਉਹਨਾਂ ਨੇ ਹੋਰ ਸੇਵਾ ਲੈਣੀ ਹੈ। ਤੇ ਇਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਜਦੋਂ ਉਹਨਾਂ ਨੂੰ ਚੁੱਕ ਕੇ ਗੱਡੀ ਦੇ ਵਿੱਚ ਸੁੱਟਿਆ ਗਿਆ, ਤੇ ਅਸੀਂ ਅਕਸਰ ਜਿਹੜਾ ਪੜ੍ਹਦੇ ਹਾਂ, ਅਸੀਂ ਪਿੰਡਾਂ ਦੇ ਵਿੱਚ, ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਵੀ ਵੇਖਿਆ ਕਿਸ ਤਰੀਕੇ ਦੇ ਨਾਲ ਉਹ ਐਕਸਰਸਾਈਜ਼ ਜਿਹੜਾ ਉਹਨਾਂ ਨੇ ਸਰੀਰ ਕਮਾਇਆ, ਕਿ ਉੱਥੇ ਜਿਹੜੇ ਹਾਜ਼ਰ ਸੀ ਉਹ ਵੀ ਦੱਸਦੇ ਕਿ ਜਦੋਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁੱਕ ਕੇ ਗੱਡੀ ਦੇ ਵਿੱਚ ਸੁੱਟਣ ਲੱਗਦੇ ਸੀ ਤੇ ਉਹਨਾਂ ਨੇ ਆਪਣੇ ਹੱਥ ਜਿਹੜੇ ਆ ਉਹ ਗੱਡੀ ਨੂੰ ਪਾ ਲਏ ਥੱਲਿਓਂ, ਤੇ ਜਿਸ ਵੇਲੇ ਉਹ ਜ਼ੋਰ ਲਾਉਂਦੇ ਸੀ ਗੱਡੀ ਉੱਪਰ ਚੁੱਕੀ ਜਾਂਦੀ ਸੀ। ਉਸ ਵੇਲੇ ਉਹ ਜਿਹੜੀ ਟੀਮ ਆ, ਪੁਲਿਸ ਦੀ ਟੀਮ, ਜਿਹਦੀ ਅਗਵਾਈ ਕੈਟ ਗੁਰਮੀਤ ਪਿੰਕੀ ਕਰ ਰਿਹਾ ਸੀ, ਉਹਨੇ ਕਿਹਾ ਕਿ ਇਹਦੇ ਗੋਲੀ ਮਾਰੋ, ਲੱਤ ਤੇ ਗੋਲੀ ਮਾਰੋ, ਤੇ ਉਹ ਪੱਟ ਦੇ ਉੱਤੇ ਗੋਲੀ ਮਾਰੀ ਗਈ। ਉਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਿਸ ਵੇਲੇ ਪੂਰੀ ਜੱਦੋਜਹਿਦ ਕਰਕੇ ਜਦੋਂ ਗੱਡੀ ਦੇ ਵਿੱਚ ਸੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਉਸ ਵੇਲੇ ਭਾਈ ਜਗਤਾਰ ਸਿੰਘ ਹਵਾਰਾ ਸ਼ੇਰ ਵਾਂਗ ਦਹਾੜਦਾ ਹੋਇਆ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾ ਰਿਹਾ ਸੀ। ਤੇ ਇਹ ਆਮ ਉੱਥੇ ਜਿਹੜੇ ਪੁਲਿਸ ਵਾਲੇ ਜਿਹੜੇ ਨਾਲ ਸੀਗੇ, ਉਹ ਵੀ ਦੱਸਦੇ ਆ ਕਿ ਜਲੰਧਰ ਤੋਂ ਲੈ ਕੇ ਲੁਧਿਆਣੇ ਤੱਕ ਉਹ ਲੱਤ ਦੇ ਵਿੱਚੋਂ ਲਹੂ ਨੁੱਚੜਦਾ ਗਿਆ ਤੇ ਪੁਲਿਸ ਵਾਲਿਆਂ ਨੇ ਬਿਲਕੁਲ ਕੋਸ਼ਿਸ਼ ਨਹੀਂ ਕੀਤੀ ਕਿ ਕਿਸੇ ਤਰੀਕੇ ਇਹ ਲਹੂ ਜਿਹੜਾ ਇਹ ਵਗਣੋਂ ਰੋਕਿਆ ਜਾਵੇ। ਇੱਥੋਂ ਤੱਕ ਕਿ ਲਹੂ ਵਗ ਵਗ ਕੇ ਆਪੇ ਹੀ ਬੰਦ ਹੋ ਗਿਆ। ਜਦੋਂ ਹਿੱਲਦੇ ਸੀਗੇ, ਉਸ ਵੇਲੇ ਥੋੜ੍ਹਾ ਜਿਹਾ ਲਹੂ ਨਿਕਲਦਾ ਸੀ ਤੇ ਉਸ ਹਾਲਤ ਦੇ ਵਿੱਚ ਜਾਂਦਿਆਂ ਹੀ ਉਹਨਾਂ ਨੂੰ ਇੰਟਰੋਗੇਸ਼ਨ, ਟਾਰਚਰ ਕਰਨਾ ਸ਼ੁਰੂ ਕਰ ਦਿੱਤਾ ਗਿਆ। ਤੇ ਉਸ ਹਾਲਤ ਦੇ ਵਿੱਚ ਵੀ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਸੀ ਕਿ ਆਪਣੇ ਜਿਹੜੇ ਆ ਅੱਗੇ ਦੇ ਕੀ ਤੁਹਾਡੀ ਪਲੈਨਿੰਗ ਸੀ, ਸਾਰਾ ਕੁਝ ਦੱਸ, ਤੇ ਉਸ ਵੇਲੇ ਵੀ ਭਾਈ ਜਗਤਾਰ ਸਿੰਘ ਹਵਾਰਾ ਸ਼ੇਰ ਵਾਂਗ ਦਹਾੜ ਰਿਹਾ ਸੀ। ਤੇ ਉਹ ਮਹਾਨ ਯੋਧੇ ਦਾ ਇਹ ਸੁਨੇਹਾ ਭਾਈ ਦੀਪ ਸਿੰਘ ਸਿੱਧੂ ਦੇ ਯਾਦ ਵਿੱਚ ਹੋਏ ਸਮਾਗਮ ਦੇ ਵਿੱਚ, ਤੇ ਬੇਨਤੀ ਹੈ ਕਿ ਇਸ ਵੀਰ ਦੇ ਸੁਨੇਹੇ ਨੂੰ ਇਕਾਗਰ ਚਿੱਤ ਹੋ ਕੇ ਸੁਣਿਆ ਜਾਵੇ। ਹੁਣ ਮੈਂ ਉਹ ਸੁਨੇਹਾ ਜਿਹੜਾ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਨੇ ਮੰਡੋਲੀ ਜੇਲ੍ਹ ਦੇ ਵਿੱਚੋਂ ਭੇਜਿਆ, ਉਹ ਤੁਹਾਡੇ ਸਨਮੁਖ ਪੜ੍ਹਨ ਲੱਗਾ। ਏਕ ਓੰਕਾਰ ਸ੍ਰੀ ਅਕਾਲ ਸਹਾਇ। ਕੌਮ ਦੇ ਹੀਰੇ ਭਾਈ ਸੰਦੀਪ ਸਿੰਘ ਦੀਪ ਸਿੱਧੂ ਦੀ ਯਾਦ ਵਿੱਚ ਇਕੱਤਰ ਹੋਏ ਸਤਿਕਾਰਯੋਗ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਫੀ ਲੰਮੇ ਸਮੇਂ ਬਾਅਦ ਆਪ ਜੀ ਨਾਲ ਦਿਲ ਦੀਆਂ ਕੁਝ ਭਾਵਨਾਵਾਂ ਸਾਂਝੀਆਂ ਕਰਨ ਲੱਗਾ ਹਾਂ। ਦਿਲ ਵਿੱਚੋਂ ਨਿਕਲੇ ਇਹ ਭਾਵੁਕ ਸ਼ਬਦ ਤੁਹਾਡੇ ਸਾਰਿਆਂ ਲਈ ਨੇ, ਹਰ ਉਸ ਸਿੱਖ ਲਈ ਜੋ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਹੋਰ ਕਿਤੇ ਸਿਰ ਨਹੀਂ ਝੁਕਾਉਂਦਾ ਤੇ ਜਿਸ ਦੇ ਦਿਲ ਵਿੱਚ ਆਪਣੀ ਕੌਮ ਦੀ ਆਜ਼ਾਦੀ ਦਾ ਜਜ਼ਬਾ ਪ੍ਰਚੰਡ ਹੈ। ਜੇ ਅਸੀਂ ਵੀਰ ਦੀਪ ਸਿੱਧੂ ਦੀ ਗੱਲ ਕਰੀਏ ਤਾਂ ਜਦੋਂ ਮੈਂ ਅਖਬਾਰਾਂ ਵਿੱਚ ਪੜ੍ਹਿਆ ਕਿ ਹਿੰਦੁਸਤਾਨ ਦੀ ਸਰਕਾਰ ਨੇ ਹੁਣ ਅਮਰੀਕਾ ਦੇ ਨਾਲ ਕੁਝ ਸਮਝੌਤੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਕਿਸਾਨੀ ਬਾਰੇ, ਫਸਲਾਂ ਬਾਰੇ ਕੋਈ ਸਮਝੌਤਾ ਵੀ ਹੈ, ਜਿਸ ਨੂੰ ਸਰਕਾਰ ਲੋਕਾਂ ਤੋਂ ਲੁਕਾ ਰਹੀ ਹੈ, ਤਾਂ ਮੈਨੂੰ ਵੀਰ ਸੰਦੀਪ ਸਿੰਘ ਦੀਪ ਸਿੱਧੂ ਦੀ ਬਹੁਤ ਯਾਦ ਆਈ। ਤੇ ਜੇਕਰ ਸਾਡੇ ਕਿਸਾਨਾਂ ਦੇ ਹਿੱਤ ਇੰਨੇ ਸੌਖੇ ਵੇਚ ਦਿੱਤੇ ਗਏ, ਤਾਂ ਮੈਨੂੰ ਯਕੀਨ ਹੈ ਕਿ ਉਹਨਾਂ ਵੀਰਾਂ ਨੂੰ ਵੀ ਦੀਪ ਸਿੱਧੂ ਦੀ ਬਹੁਤ ਯਾਦ ਆਊ, ਜਿਹੜੇ ਉਹਦੇ ਜਿਉਂਦੇ ਜੀ ਉਹਦਾ ਵਿਰੋਧ ਕਰਦੇ ਰਹੇ। ਬੇਸ਼ੱਕ ਵੀਰ ਦੀਪ ਸਿੱਧੂ ਕੌਮ ਦਾ ਹੀਰਾ ਸਾਡੇ ਤੋਂ ਖੋਹ ਲਿਆ ਗਿਆ, ਪਰ ਜਦੋਂ ਤੱਕ ਸਾਡੀ ਕੌਮ ਦਾ ਇੱਕ ਬੱਚਾ ਵੀ ਜਿਉਂਦਾ ਹੈ, ਸਾਡੀ ਕੌਮ ਦਾ ਸੰਘਰਸ਼ ਚੱਲਦਾ ਹੀ ਰਹਿਣਾ। ਇਸ ਗੱਲ ਦਾ ਇਤਿਹਾਸ ਗਵਾਹ ਹੈ। ਅਸੀਂ ਸੰਘਰਸ਼ ਵਿੱਚ ਹਜ਼ਾਰਾਂ ਲੱਖਾਂ ਸ਼ਹੀਦੀਆਂ ਪਾ ਕੇ ਇੱਕ ਇਤਿਹਾਸ ਸਿਰਜਿਆ, ਪਰ ਅੱਜ ਜਦੋਂ ਮੈਂ ਆਪਣੀ ਕੌਮ ਨੂੰ ਵੱਖ-ਵੱਖ ਧੜਿਆਂ ਵਿੱਚ ਵੰਡੀ ਹੋਈ ਵੇਖਦਾ ਤਾਂ ਦਿਲ ਰੋਂਦਾ ਹੈ। ਸਾਨੂੰ ਇਹ ਯਾਦ ਰੱਖਣ ਦੀ ਲੋੜ ਹੈ ਕਿ ਸਾਡਾ ਦੁਸ਼ਮਣ ਸਾਨੂੰ ਉਦੋਂ ਹੀ ਗੰਭੀਰਤਾ ਨਾਲ ਲੈਂਦਾ ਹੈ ਜਦੋਂ ਅਸੀਂ ਇੱਕ ਹੋ ਕੇ ਤੁਰਦੇ ਹਾਂ। ਪਿਛਲੇ ਸਾਲਾਂ ਵਿੱਚ ਜਿੰਨੇ ਵੀ ਮੋਰਚੇ ਲੱਗੇ, ਹਕੂਮਤ ਉਦੋਂ ਹੀ ਗੋਡਿਆਂ ਪਰਨੇ ਹੁੰਦੀ ਰਹੀ ਹੈ ਜਦੋਂ ਸਾਡੀ ਪੂਰੀ ਕੌਮ ਇੱਕ ਮੁੱਠ ਹੋ ਕੇ ਉੱਠ ਖੜ੍ਹਦੀ ਹੈ। ਪਰ ਫਿਰ ਉਹ ਇਹੋ ਜਿਹੇ ਹੀ ਸ਼ਤਰੰਜ ਖੇਡਦਾ ਕਿ ਅਸੀਂ ਗੁੰਮਰਾਹ ਹੋ ਕੇ ਆਪੋ ਆਪਣੀ ਡਫਲੀ ਵਜਾਉਣ ਲੱਗ ਪੈਂਦੇ ਹਾਂ ਤੇ ਸਾਡਾ ਦੁਸ਼ਮਣ ਫੇਰ ਨਿਸ਼ਚਿੰਤ ਹੋ ਜਾਂਦਾ ਹੈ। ਇੱਕ ਵਾਰ ਫੇਰ ਬੇਨਤੀ ਕਰਾਂ, ਯਾਦ ਰੱਖੋ, ਸਾਡਾ ਖੂਨ ਇੱਕੋ ਹੈ, ਸਾਡਾ ਗੁਰੂ ਇੱਕੋ ਹੈ, ਸਾਡਾ ਸੁਪਨਾ ਇੱਕੋ ਹੈ ਤੇ ਸਾਡਾ ਕੌਮੀ ਨਿਸ਼ਾਨਾ ਵੀ ਇੱਕੋ ਹੀ ਹੈ। ਫੇਰ ਅਸੀਂ ਵੰਡੇ ਹੋਏ ਕਿਉਂ ਹਾਂ? ਸਾਡੇ ਆਲੇ ਦੁਆਲੇ ਬੇਵਿਸ਼ਵਾਸੀ ਤੇ ਸ਼ੱਕ ਕਿਉਂ ਹੈ? ਜੇ ਅਸੀਂ ਇੱਕ ਹੋ ਜਾਈਏ ਤਾਂ ਕੋਈ ਤਾਕਤ ਨਾ ਸਾਨੂੰ ਤੋੜ ਸਕਦੀ ਹੈ ਤੇ ਨਾ ਹਰਾ ਸਕਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਹ ਸ਼ਬਦ ਜੋ ਹਰ ਸਿੱਖ ਦੇ ਸੀਨੇ ਵਿੱਚ ਸੰਘਰਸ਼ ਦੀ ਅੱਗ ਮਘਾਉਂਦਾ ਹੈ, ਉਹ ਹੈ, "ਨਿਸ਼ਚੈ ਕਰ ਆਪਣੀ ਜੀਤ ਕਰੋ।" ਇਹ ਸਿਰਫ ਸ਼ਬਦ ਨਹੀਂ, ਇਹ ਵਚਨ ਨੇ ਜਿਨ੍ਹਾਂ ਨੇ ਸਾਨੂੰ ਸੰਘਰਸ਼ ਕਰਨਾ ਸਿਖਾਇਆ। ਅਸੀਂ ਜਿੱਤ ਦੇ ਨਿਸ਼ਚੇ ਨਾਲ ਹਰ ਇੱਕ ਸੰਘਰਸ਼ ਲੜਿਆ ਅਤੇ ਫਤਿਹ ਪ੍ਰਾਪਤ ਕੀਤੀ ਹੈ। ਇਸ ਸੰਘਰਸ਼ ਵਿੱਚ ਵੀ ਫਤਿਹ ਪ੍ਰਾਪਤ ਕਰਨੀ ਹੈ। ਇਸ ਲਈ ਵੱਖ-ਵੱਖ ਧੜਿਆਂ ਵਿੱਚ ਵੰਡੀ ਹੋਈ ਸਾਡੀ ਕੌਮੀ ਤਾਕਤ ਨੂੰ ਇਕਮੁੱਠ ਕਰਨਾ ਵੀ ਜ਼ਰੂਰੀ ਹੈ। ਅਸੀਂ ਉਸ ਖਾਲਸਾ ਪੰਥ ਦਾ ਹਿੱਸਾ ਹਾਂ ਜਿਸ ਨੂੰ ਗੁਰੂ ਸਾਹਿਬ ਨੇ ਖੰਡੇ ਦੀ ਧਾਰ ਚੋਂ ਸਾਜਿਆ ਸੀ। ਅਸੀਂ ਸਿਰਾਂ ਦੀ ਭੇਟ ਚੜ੍ਹਾ ਕੇ ਇਹ ਸਰਦਾਰੀ ਲਈ ਸੀ। ਦਿਲ ਤੋਂ ਪੁੱਛੋ ਕਿ ਅਸੀਂ ਆਪਣੇ ਬੱਚਿਆਂ ਨੂੰ ਉਹੀ ਗੁਲਾਮੀ ਦੀ ਜ਼ਿੰਦਗੀ ਦੇਣੀ ਚਾਹੁੰਦੇ ਹਾਂ ਜਿਸ ਵਿੱਚ ਅਸੀਂ ਜੀ ਰਹੇ ਹਾਂ, ਜਾਂ ਫਿਰ ਉਹਨਾਂ ਨੂੰ ਇੱਕ ਅਜਿਹਾ ਸਿਸਟਮ ਦੇਣਾ ਚਾਹੁੰਦੇ ਹਾਂ ਜਿੱਥੇ ਗੁਰੂ ਦੇ ਨਾਂ ਦਾ ਸਿੱਕਾ ਚੱਲੇ, ਨਿਆਂ ਵਾਲਾ ਰਾਜ ਹੋਵੇ ਅਤੇ ਹਰ ਸਿੱਖ ਆਪਣੇ ਰਾਜ ਵਿੱਚ ਆਜ਼ਾਦੀ ਨਾਲ ਸਾਹ ਲਵੇ। ਸਫਲਤਾ ਦਾ ਪਹਿਲਾ ਮੰਤਰ ਇਹੀ ਹੈ ਕਿ ਇੱਕ ਹੋ ਜਾਓ। ਏਕਤਾ ਸਾਨੂੰ ਅਜਿਹੀ ਤਾਕਤ ਬਣਾਵੇਗੀ ਕਿ ਦੁਨੀਆ ਵਿੱਚ ਅਸੀਂ ਇੱਕ ਮਾਣ ਮੱਤਾ ਥਾਂ ਹਾਸਲ ਕਰ ਸਕਾਂਗੇ। ਸਾਡੇ ਵਿੱਚ ਏਕਤਾ ਨਾ ਹੋਣ ਕਾਰਨ ਸਾਡੀ ਕੌਮ ਵਿਰੋਧੀ ਤਾਕਤਾਂ ਨਿੱਤ ਦਿਹਾੜੇ ਸਾਡੇ ਧਰਮ ਤੇ ਹਮਲੇ ਕਰ ਰਹੀਆਂ ਨੇ। ਖੇਰੋਂ ਖੇਰੋਂ ਹੋਈ ਪੰਥਕ ਲੀਡਰਸ਼ਿਪ ਦਾ ਫਾਇਦਾ ਉਠਾ ਕੇ ਪੰਥ ਦੋਖੀ ਤਾਕਤਾਂ ਲੰਮੇ ਅਰਸੇ ਤੋਂ ਪੰਜਾਬ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦਾ ਹੀਆ ਕਰ ਰਹੀਆਂ ਨੇ। ਇਹ ਹਮਲੇ ਲਗਾਤਾਰ ਜਾਰੀ ਹਨ ਤੇ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਤਿਕਾਰ ਦੀ ਬਜਾਏ ਆਪੋ ਆਪਣੇ ਸਤਿਕਾਰ ਦੀ ਚਿੰਤਾ ਕਰ ਰਹੇ ਹਾਂ। ਇਸ ਤੋਂ ਵੱਡੀ ਨਮੋਸ਼ੀ ਅਤੇ ਸ਼ਰਮਨਾਕ ਹੋਰ ਕੋਈ ਗੱਲ ਹੋ ਵੀ ਨਹੀਂ ਸਕਦੀ। ਯਾਦ ਰੱਖੋ, ਜੇ ਸਾਡੇ ਗੁਰੂ ਸਾਹਿਬ ਦਾ ਅਦਬ ਸਤਿਕਾਰ ਨਹੀਂ, ਤਾਂ ਸਾਡੀ ਕੌਮ ਦਾ ਤੇ ਨਿੱਜੀ ਸਤਿਕਾਰ ਕਦੇ ਹੋ ਹੀ ਨਹੀਂ ਸਕਦਾ। ਕੌਮੀ ਇਨਸਾਫ ਮੋਰਚਾ ਅਤੇ ਸਾਡੀ ਕੌਮ ਸਾਡੀਆਂ ਜੇਲ੍ਹਾਂ ਵਿੱਚੋਂ ਰਿਹਾਈਆਂ ਲਈ ਲਗਾਤਾਰ ਸੰਘਰਸ਼ ਲੜ ਰਹੀ ਹੈ। ਹੋਰ ਕਈ ਕੌਮੀ ਮੁੱਦਿਆਂ ਤੇ ਇਨਸਾਫ ਹਾਸਲ ਕਰਨ ਲਈ ਲੰਮੇ ਸਮੇਂ ਤੋਂ ਲੜਾਈ ਲੜੀ ਜਾ ਰਹੀ ਹੈ, ਪਰ ਇਹ ਵੀ ਕੌੜਾ ਸੱਚ ਹੈ ਕਿ ਲੰਮੇ ਸਮੇਂ ਤੋਂ ਅਜੇ ਤੱਕ ਪ੍ਰਾਪਤੀ ਕੋਈ ਨਹੀਂ ਹੋਈ। ਇਸ ਦਾ ਵੱਡਾ ਕਾਰਨ ਸਾਡੀ ਫੁੱਟ ਹੈ। ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਸਾਨੂੰ ਜੇਲ੍ਹਾਂ ਵਿੱਚੋਂ ਨਹੀਂ ਕਢਵਾ ਸਕਦੇ ਤਾਂ ਨਾ ਸਹੀ, ਕਿਉਂਕਿ ਇਸ ਮੁੱਦੇ ਉੱਤੇ ਸਾਰਿਆਂ ਵੱਲੋਂ ਇਹ ਕਹਿ ਕੇ ਪੱਲਾ ਛਡਾਇਆ ਜਾ ਸਕਦਾ ਕਿ ਸਰਕਾਰਾਂ ਬੇਈਮਾਨ ਨੇ, ਉਹ ਸਿੱਖਾਂ ਦੀ ਗੱਲ ਨਹੀਂ ਮੰਨਦੀਆਂ, ਗੱਲ ਨਹੀਂ ਸੁਣਦੀਆਂ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ, ਤੁਸੀਂ ਸਾਡੀ ਫਿਕਰ ਛੱਡ ਦਿਓ। ਜੇ ਸਰਕਾਰਾਂ ਚਾਹੁੰਦੀਆਂ ਕਿ ਅਸੀਂ ਜੇਲ੍ਹਾਂ ਦੇ ਵਿੱਚ ਹੀ ਮਰੀਏ, ਤਾਂ ਉਹਨਾਂ ਨੂੰ ਆਪਣੀ ਖਾਹਿਸ਼ ਪੂਰੀ ਕਰ ਲੈਣ ਦਿਓ। ਇਸ ਦੀ ਸਾਨੂੰ ਕੋਈ ਪਰਵਾਹ ਨਹੀਂ। ਜਿਵੇਂ ਸੰਤ ਭਿੰਡਰਾਂਵਾਲੇ ਵੀ ਕਿਹਾ ਕਰਦੇ ਸਨ ਕਿ ਇਹਦੇ ਨਾਲ ਕਿਹੜੀ ਮੱਸਿਆ ਲੱਗਣੀ ਬੰਦ ਹੋ ਜਾਊ। ਪਰ ਪੰਥਕ ਧਿਰਾਂ ਦੇ ਆਗੂ ਸਾਹਿਬਾਨੋ, ਤੁਹਾਨੂੰ ਏਕਤਾ ਕਰਨ ਤੋਂ ਤਾਂ ਕੋਈ ਸਰਕਾਰ ਨਹੀਂ ਨਾ ਰੋਕਦੀ, ਫਿਰ ਤੁਸੀਂ ਇੱਕ ਮੰਚ ਤੇ ਇਕੱਠੇ ਕਿਉਂ ਨਹੀਂ ਹੋ ਸਕੇ? ਮੈਂ ਸੱਚ ਦੱਸਾਂ, ਮੈਨੂੰ ਜੇਲ੍ਹ ਦੀਆਂ ਸਲਾਖਾਂ ਇੰਨਾ ਦੁੱਖ ਨਹੀਂ ਦਿੰਦੀਆਂ ਜਿੰਨੀਆਂ ਕੌਮ ਦੇ ਵਿੱਚ ਪਈਆਂ ਹੋਈਆਂ ਵੰਡੀਆਂ ਦੁਖੀ ਕਰਦੀਆਂ। ਸਰਬੱਤ ਖਾਲਸਾ 2015 ਵਿੱਚ ਕੌਮ ਵੱਲੋਂ ਬਖਸ਼ਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾਦਾਰੀ ਦਾ ਰੁਤਬਾ ਵੀ ਏਕਤਾ ਲਈ ਸਹਿਯੋਗ ਦੇਣ ਦੀ ਸ਼ਰਤ ਉੱਤੇ ਸਵੀਕਾਰਿਆ ਸੀ। ਕੌਮੀ ਇਨਸਾਫ ਮੋਰਚੇ ਦਾ ਮੁੱਖ ਮੰਤਵ ਵੀ ਕੌਮ ਨੂੰ ਇਕੱਠੇ ਕਰਨਾ ਸੀ, ਪਰ ਬਹੁਤ ਦੁੱਖ ਨਾਲ ਕਹਿ ਰਿਹਾ ਹਾਂ ਕਿ ਏਕਤਾ ਲਈ ਕਿਸੇ ਵੀ ਧਿਰ ਨੇ ਸਹਿਯੋਗ ਨਹੀਂ ਦਿੱਤਾ। ਹਕੂਮਤਾਂ ਨੇ ਸਾਡੇ ਸਰੀਰਾਂ ਉੱਤੇ ਤਸ਼ੱਦਦ ਤਾਂ ਕੀਤਾ ਹੈ, ਸਾਡੇ ਜਿਸਮਾਂ ਨੂੰ ਕੈਦ ਕੀਤਾ ਹੈ, ਪਰ ਸਾਡੀ ਰੂਹਾਨੀ ਚੜ੍ਹਦੀ ਕਲਾ ਨੂੰ ਖਤਮ ਨਹੀਂ ਕਰ ਸਕੀਆਂ। ਪਰ ਕੌਮ ਅੰਦਰਲੀਆਂ ਧੜੇਬੰਦੀਆਂ ਸਾਡੀ ਰੂਹ ਨੂੰ ਤੜਫਾਉਂਦੀਆਂ ਹਨ। ਅਸੀਂ ਸਰਬੰਸਦਾਨੀ ਪਿਤਾ ਦੇ ਨਾਦੀ ਪੁੱਤਰ ਹਾਂ। ਜੇਲ੍ਹਾਂ ਸਾਡੇ ਲਈ ਕੋਈ ਨਵੀਆਂ ਨਹੀਂ, ਪਰ ਜਦੋਂ ਨਿੱਤ ਦਿਹਾੜੇ ਹੋ ਰਹੀਆਂ ਬੇਅਦਬੀਆਂ ਨੂੰ ਨਜ਼ਰ ਅੰਦਾਜ਼ ਕਰਕੇ ਮੁਸੀਬਤ ਦੇ ਮੌਕੇ ਵੀ ਅਸੀਂ ਆਪਣੇ ਨਿੱਜੀ ਮੁਫਾਦਾਂ ਲਈ ਧੜੇਬੰਦੀਆਂ ਵਿੱਚ ਵੰਡੇ ਹੋਏ ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਹਾਂ, ਤਾਂ ਇਹ ਸਿੱਖ ਇਤਿਹਾਸ ਵਿੱਚ ਜ਼ਰੂਰ ਨਵੀਂ ਗੱਲ ਹੈ, ਜੋ ਅਸਿੱਧੇ ਤੌਰ ਤੇ ਗੁਰੂ ਦੋਖੀਆਂ ਦੀ ਮਦਦ ਕਰਨ ਦੇ ਬਰਾਬਰ ਹੈ। ਮੈਂ ਪਿਛਲੇ 10-12 ਸਾਲਾਂ ਤੋਂ ਜੋ ਵੀ ਕਰ ਰਿਹਾ ਹਾਂ, ਉਸ ਦਾ ਮਕਸਦ ਪੰਥਕ ਏਕਤਾ ਕਰਵਾਉਣਾ ਹੀ ਹੈ। ਮੈਂ ਹਰ ਇੱਕ ਯਤਨ ਕੀਤਾ, ਪਰ ਅਜੇ ਤੱਕ ਸਫਲ ਨਹੀਂ ਹੋ ਸਕਿਆ। ਕਿਉਂ ਨਹੀਂ ਹੋ ਸਕਿਆ, ਇਹ ਮੇਰੇ ਤੋਂ ਵੱਧ ਸਮੂਹ ਪੰਥਕ ਜਥੇਬੰਦੀਆਂ ਨੂੰ ਸੋਚਣ ਦੀ ਲੋੜ ਹੈ। ਮੈਨੂੰ ਮਾਫ ਕਰ ਦਿਓ, ਮੈਂ ਇੱਕ ਸ਼ਾਇਰ ਦੀਆਂ ਕਹੀਆਂ ਇਹ ਦੋ ਲਾਈਨਾਂ ਦਾ ਸਹਾਰਾ ਲੈ ਰਿਹਾ ਹਾਂ ਕਿ दुश्मनों की दुश्मनी का तो हमें कुछ गम नहीं, गम ये है कि दोस्तों की दोस्ती में दम नहीं। ਸਾਡੀ ਕੌਮ ਦੇ ਇਤਿਹਾਸਕ ਦਿਹਾੜੇ ਸਾਨੂੰ ਮਿਲ ਕੇ ਬੈਠਣ ਦਾ ਮੌਕਾ ਪ੍ਰਦਾਨ ਕਰਦੇ ਨੇ। ਇਸ ਦੀਆਂ ਇਤਿਹਾਸ ਵਿੱਚ ਬਹੁਤ ਉਦਾਹਰਣਾਂ ਹਨ, ਪਰ ਹੁਣ ਅਸੀਂ ਇਹਨਾਂ ਇਤਿਹਾਸਕ ਦਿਹਾੜਿਆਂ ਨੂੰ ਵੀ ਇੱਕ ਦੂਜੇ ਦਾ ਵਿਰੋਧ ਕਰਨ ਲਈ ਇਸਤੇਮਾਲ ਕਰਨ ਲੱਗ ਪਏ ਹਾਂ।
ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੇ ਸਾਰੀਆਂ ਪੰਥਕ ਜਥੇਬੰਦੀਆਂ ਨੇ ਵੱਖੋ ਵੱਖਰੀ ਡਫਲੀ ਵਜਾਈ। ਅਜਿਹੀ ਹੀ ਉਦਾਹਰਣ 26 ਜਨਵਰੀ ਨੂੰ ਵੀ ਸਾਹਮਣੇ ਆਈ, ਜਦੋਂ ਕਿਸਾਨ ਧਿਰਾਂ ਨੇ ਵੱਖ ਪ੍ਰੋਗਰਾਮ ਦਿੱਤੇ, ਕੌਮੀ ਇਨਸਾਫ ਮੋਰਚੇ ਨੇ ਵੱਖਰਾ ਪ੍ਰੋਗਰਾਮ ਕੀਤਾ, ਕਈ ਪੰਥਕ ਧਿਰਾਂ ਨੇ ਅੰਮ੍ਰਿਤਸਰ ਵਿੱਚ ਵੱਖਰਾ ਪ੍ਰੋਗਰਾਮ ਕੀਤਾ ਤੇ ਵੱਖ-ਵੱਖ ਜਥੇਬੰਦੀਆਂ ਨੇ ਆਪੋ ਆਪਣੇ ਵੱਖੋ ਵੱਖਰੇ ਪ੍ਰੋਗਰਾਮ ਕੀਤੇ। ਗੁਰੂ ਰੂਪ ਖਾਲਸਾ ਜੀ, ਤੁਸੀਂ ਇਹਨਾਂ ਸਤਿਕਾਰਤ ਪੰਥਕ ਧਿਰਾਂ ਨੂੰ ਪੁੱਛੋ ਕਿ ਦੱਸੋ, ਇਹ ਵੱਖ-ਵੱਖ ਪ੍ਰੋਗਰਾਮ ਕਰਕੇ ਕੀ ਹਾਸਲ ਕੀਤਾ ਜਾ ਸਕਦਾ ਹੈ? ਬੇਸ਼ੱਕ ਅਸੀਂ ਕਦੇ ਚੋਣਾਂ ਨਹੀਂ ਲੜਨੀਆਂ, ਪਰ ਜਿਹੜੀਆਂ ਧਿਰਾਂ ਚੋਣਾਂ ਲੜਦੀਆਂ, ਉਹਨਾਂ ਦਾ ਵਿਰੋਧ ਵੀ ਨਹੀਂ ਕਰਨਾ। ਇਸ ਦੇ ਬਾਵਜੂਦ ਜੋ ਕੁਝ ਨਜ਼ਰ ਆ ਰਿਹਾ ਹੈ, ਉਸ ਤੋਂ ਇਹੀ ਲੱਗਦਾ ਹੈ ਕਿ 2027 ਦੀਆਂ ਚੋਣਾਂ ਵਿੱਚ ਵੀ ਸਾਡੀਆਂ ਜਥੇਬੰਦੀਆਂ ਇੱਕ ਦੂਜੇ ਨੂੰ ਡੇਗਦੀਆਂ ਰਹਿ ਜਾਣਗੀਆਂ ਤੇ ਪੰਥ ਦੇ ਦੋਖੀ ਫੇਰ ਸੱਤਾ ਵਿੱਚ ਆ ਜਾਣਗੇ। ਸਾਡੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੀ ਇਹ ਖੇਡ ਦਿੱਲੀ ਤੋਂ ਚੱਲਦੀ ਸਿਆਸਤ ਵਾਲੀਆਂ ਪਾਰਟੀਆਂ ਦੀ ਮਦਦ ਕਰਨ ਵਾਲੀ ਗੱਲ ਹੈ। ਅਖੀਰ ਮੰਚ ਦੇ ਸਾਹਮਣੇ ਬੈਠੇ ਗੁਰੂ ਰੂਪ ਖਾਲਸਾ ਜੀ, ਆਪ ਜੀਆਂ ਨੂੰ ਸਤਿਕਾਰ ਸਹਿਤ ਬੇਨਤੀ ਕਰਦਾ ਹਾਂ ਕਿ ਤੁਸੀਂ ਕੁਝ ਅਜਿਹਾ ਕਰੋ ਕਿ ਸਮੁੱਚੀ ਪੰਥਕ ਲੀਡਰਸ਼ਿਪ ਨੂੰ ਏਕਤਾ ਤੋਂ ਬਿਨਾਂ ਕੋਈ ਰਾਹ ਹੀ ਨਾ ਬਚੇ। ਤੁਸੀਂ ਸਤਿਕਾਰਯੋਗ ਪੰਥਕ ਆਗੂ ਸਾਹਿਬਾਨਾਂ ਨੂੰ ਮਜਬੂਰ ਕਰ ਸਕਦੇ ਹੋ ਕਿ ਜੇ ਏਕਤਾ ਨਹੀਂ ਕਰ ਸਕਦੇ ਤਾਂ ਅਸੀਂ ਕਿਸੇ ਦਾ ਸਾਥ ਨਹੀਂ ਦਿਆਂਗੇ। ਖਾਲਸਾ ਪੰਥ ਗੁਰੂ ਰੂਪ ਹੈ, ਤੁਹਾਡੇ ਤੋਂ ਵੱਡਾ ਹੋਰ ਕੋਈ ਨਹੀਂ। ਸਪਸ਼ਟ ਕਹਿ ਦਿਓ ਕਿ ਅਸੀਂ ਧੜੇ ਨੂੰ ਨਹੀਂ, ਧਰਮ ਨੂੰ ਪਹਿਲ ਦਿਆਂਗੇ। ਅਸੀਂ ਇੱਕ ਦੂਜੇ ਨਾਲ ਨਹੀਂ, ਆਪਣੇ ਅੰਦਰਲੀ ਹਉਮੈ ਨਾਲ ਲੜਾਂਗੇ। ਅਸੀਂ ਕੌਮੀ ਵੰਡੀਆਂ ਖਤਮ ਕਰਾਂਗੇ ਤੇ ਇੱਕ ਮਜ਼ਬੂਤ ਕੌਮੀ ਤਾਕਤ ਬਣਾ ਕੇ ਲੜਾਂਗੇ। ਖਾਲਸਾ ਜੀ, ਦਾਸ ਦੇ ਵਿਚਾਰਾਂ ਨੂੰ ਜੇ ਤੁਸੀਂ ਵੱਡਾ ਹੁੰਗਾਰਾ ਬਖਸ਼ਦੇ ਹੋ, ਤਾਂ ਦਾਸ ਏਕਤਾ ਲਈ ਜਲਦੀ ਕੋਈ ਵੱਡਾ ਕਦਮ ਪੁੱਟਣ ਲਈ ਵਿਚਾਰ ਕਰ ਸਕਦਾ ਹੈ। ਇਹੀ ਮੇਰੀ ਰੀਝ ਹੈ, ਇਹੀ ਮੇਰੀ ਤਮੰਨਾ ਹੈ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਪੰਥਕ ਏਕਤਾ ਹੋਵੇ, ਤਾਂ ਇੱਕ ਵੱਡਾ ਗੱਜ ਕੇ ਜੈਕਾਰਾ ਛੱਡੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਡਾਲ ਦੇ ਵਿੱਚੋਂ ਆਈ ਜੈਕਾਰਿਆਂ ਦੀ ਗੂੰਜ ਜਿਹੜੀ ਹੈ, ਉਹ ਦੱਸਦੀ ਹੈ ਕਿ ਗੁਰੂ ਪੰਥ, ਸਿੱਖ ਸੰਗਤ ਇਹ ਚਾਹੁੰਦੀ ਹੈ ਕਿ ਵੱਖ-ਵੱਖ ਧੜਿਆਂ ਦੇ ਵਿੱਚ ਵੰਡੀ ਹੋਈ ਕੌਮੀ ਤਾਕਤ ਜਿਹੜੀ ਹੈ, ਉਹ ਇੱਕ ਮੰਚ ਉੱਤੇ ਇਕੱਤਰ ਹੋਵੇ, ਜਥੇਬੰਦ ਹੋਵੇ, ਤਾਂ ਕਿ ਸਾਂਝੇ ਦੁਸ਼ਮਣ ਦੇ ਨਾਲ ਇੱਕ ਜਥੇਬੰਦਕ ਤਾਕਤ ਬਣਾ ਕੇ ਲੜਿਆ ਜਾਵੇ ਤੇ ਫਤਿਹ ਪ੍ਰਾਪਤ ਕੀਤੀ ਜਾਵੇ। ਇੱਕ ਬੇਨਤੀ ਜਿਹੜੀ ਹੈ ਸੰਗਤ ਨੂੰ ਹੋਰ ਕਰਨੀ ਚਾਹੁੰਦਾ ਕਿ 21 ਫਰਵਰੀ, ਆਹ ਜਿਹੜੀ 21 ਫਰਵਰੀ ਆ ਰਹੀ ਹੈ, ਇਸ 21 ਫਰਵਰੀ ਨੂੰ ਭਾਈ ਜਗਤਾਰ ਸਿੰਘ ਹਵਾਰਾ ਦੇ ਪਿੰਡ ਹਵਾਰਾ ਵਿਖੇ ਇੱਕ ਬਹੁਤ ਵੱਡਾ ਪੰਥਕ ਇਕੱਠ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਅਤੇ ਹੋਰ ਕੌਮੀ ਮਸਲੇ ਜਿਹੜੇ ਵਿਚਾਰੇ ਜਾਣੇ ਆ, ਤੇ ਉਸ ਇਕੱਤਰਤਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਤੇ ਅੱਗੇ ਤੋਂ ਅੱਗੇ ਜਿਹੜਾ ਕਿ ਸੰਗਤ ਨੂੰ ਇਹ ਬੇਨਤੀ ਜ਼ਰੂਰ ਕਰਨੀ ਤੇ ਵੱਡੀ ਗਿਣਤੀ ਦੇ ਵਿੱਚ ਕਾਫਲੇ ਬਣਾ ਕੇ 21 ਫਰਵਰੀ ਨੂੰ ਪਿੰਡ ਹਵਾਰਾ ਦੇ ਵਿੱਚ ਪਹੁੰਚਿਆ ਜਾਵੇ। ਤੇ ਅਖੀਰ ਤੇ ਬੇਨਤੀ ਜਿਹੜੀ ਹੈ ਕਿ ਜਿਸ ਮਹਾਨ ਯੋਧੇ ਦੀ ਯਾਦ ਦੇ ਵਿੱਚ ਅਸੀਂ ਇੱਥੇ ਜੁੜ ਬੈਠੇ ਹਾਂ, ਵੀਰ ਸੰਦੀਪ ਸਿੰਘ ਦੀਪ ਸਿੱਧੂ, ਵੀਰ ਮਨਦੀਪ ਸਿੰਘ ਨੇ ਫੋਨ ਤੇ ਹੁਕਮ ਕੀਤਾ ਸੀਗਾ ਕਿ ਕਿਤਾਬਾਂ ਜਿਹੜੀਆਂ ਨੇ ਉਹ ਲੈ ਕੇ ਆਉਣੀਆਂ ਤੇ ਇੱਥੇ ਲੈ ਕੇ ਆਏ ਹਾਂ। ਤੇ ਬੇਨਤੀ ਹੈ ਕਿ ਜਿਵੇਂ ਇੱਥੇ ਸਾਡੇ ਕਈ ਵੀਰਾਂ ਨੇ ਕਿਹਾ ਕਿ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਸਾਡੇ ਤੇ ਪਾਬੰਦੀਆਂ ਲਾ ਰਹੀਆਂ। ਵੀਰ ਜਸਵੀਰ ਸਿੰਘ ਨੂੰ ਮੈਂ ਪੁੱਛ ਰਿਹਾ ਸੀਗਾ ਕਿ ਤੁਹਾਡਾ ਚੈਨਲ ਜਿਹੜਾ ਉਹ ਲਾਈਵ ਕਰ ਰਿਹਾ, ਕਹਿੰਦਾ ਕਿ ਮੇਰਾ ਚੈਨਲ ਬੰਦ ਆ। ਤੇ ਇਹ ਜਿਹੜੀਆਂ ਸਰਕਾਰਾਂ ਜਿਹੜੀਆਂ ਕਿ ਸਾਡੀਆਂ ਆਵਾਜ਼ ਜਿਹੜੀ ਹਰ ਮੰਚ ਦੇ ਉੱਤੇ ਸਾਡੀ ਆਵਾਜ਼ ਜਿਹੜੀ ਆ ਉਹ ਬੰਦ ਕੀਤੀ ਜਾ ਰਹੀ ਹੈ। ਇਸ ਕਰਕੇ ਵੀਰ ਦੀਪ ਸਿੱਧੂ ਦੀਆਂ ਤਕਰੀਰਾਂ, ਸਪੀਚਾਂ ਜਿੱਥੇ ਜਿੱਥੇ ਵੀ ਪਈਆਂ ਨੇ, ਉਹਨਾਂ ਨੂੰ ਡਾਊਨਲੋਡ ਕਰਕੇ ਸੰਭਾਲਿਆ ਜਾਵੇ। ਮੈਨੂੰ ਯਾਦ ਆ ਰਿਹਾ ਕਿ ਜਿਸ ਵੇਲੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਲੱਖਾਂ ਸੰਗਤਾਂ ਦਾ ਜਿਹੜਾ ਇਕੱਠ ਸੀ, ਉਸ ਵੇਲੇ ਵੀ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਦਾ ਜਿਹੜਾ ਸੁਨੇਹਾ ਉਹ ਸਟੇਜ ਤੋਂ ਦਾਸ ਨੇ ਪੜ੍ਹਿਆ ਸੀ। ਤੇ ਇਸ ਵਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਨੇ ਇਹ ਜ਼ਿੰਮੇਵਾਰੀ ਫੇਰ ਲਾਈ ਹੈ ਕਿ ਜਿਹੜਾ 15 ਤਰੀਕ ਨੂੰ ਜਿਹੜਾ ਸਮਾਗਮ ਚੌਂਕੀ ਮਾਨ ਦੇ ਵਿੱਚ ਹੋ ਰਿਹਾ ਹੈ, ਉੱਥੇ ਜਾ ਕੇ ਇਹ ਜਿਹੜੇ ਦਿਲੀ ਵਲਵਲੇ ਨੇ, ਇਹ ਕੌਮ ਨਾਲ ਇਹ ਸਾਂਝੇ ਕਰਨੇ ਆ। ਤੇ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂ ਕਿ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਉਹ ਮਹਾਨ ਸ਼ਖਸੀਅਤ ਹੈ ਜਿਹੜੀ ਤਕਰੀਬਨ 12-13 ਸਾਲ ਦੀ ਉਮਰ ਤੋਂ ਕੌਮ ਦੀ ਸੇਵਾ ਦੇ ਵਿੱਚ ਲੱਕ ਬੰਨ੍ਹ ਕੇ ਜਿਹੜਾ ਉਹ ਤੁਰੇ ਹੋਏ ਨੇ।
ਲੰਮਾ ਸਮਾਂ ਰੂਪੋਸ਼ ਰਹਿ ਕੇ ਉਹਨਾਂ ਨੇ ਕੌਮ ਦੀ ਸੇਵਾ ਕੀਤੀ ਤੇ ਕੌਮ ਦਾ ਘਾਣ ਕਰਨ ਵਾਲੇ ਬੁੱਚੜ, ਬੇਅੰਤੇ ਬੁੱਚੜ ਨੂੰ ਗੱਡੀ ਚੜ੍ਹਾਉਣ ਦੇ ਵਿੱਚ ਹਿੰਦੁਸਤਾਨ ਦੀਆਂ ਏਜੰਸੀਆਂ ਜਿਹੜੀਆਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਮਾਸਟਰਮਾਈਂਡ ਜਿਹੜਾ ਉਹ ਦੱਸਦੀਆਂ। ਤੇ ਭਾਈ ਜਗਤਾਰ ਸਿੰਘ ਹਵਾਰਾ ਅਜਿਹੀ ਸ਼ਖਸੀਅਤ।